ਹੁਣ ਚੱਕ ਕੇ ਸਾਹਮਣੇ ਧਰ ਲਓ ਇੱਥੇ। ਉਹ ਵਧੀਆ ਗਰਮੀ 'ਚ ਬੈਠਾ ਹੈ।
24,000 ਕਰੋ ਦਿਲਾਵਰ ਸਿੰਘ ਦਾ।
24 ਹੋ ਗਿਆ ਜੀ। 24।
24,100 ਕਰ ਦੇ ਬਾਈ।
24,100। ਹਰਦੀਪ ਸਿੰਘ।
ਹਾਂਜੀ।
24,100 ਹਰਦੀਪ ਸਿੰਘ ਜੀ।
ਬੋਲੋ ਜੀ ਬੋਲੋ, ਹੈਪੀ ਸੀਡਰ ਨੰਬਰ 1 24,000 ਚ। ਹੋ ਸਕਦਾ ਇੱਕ ਦੋ ਸੰਦ ਹੋਰ, ਜਿਵੇਂ ਝੋਨਾ ਬੀਜਣ ਵਾਲੀ ਮਸ਼ੀਨ, ਝੋਨਾ ਲਾਉਣ ਵਾਲੀ ਮਸ਼ੀਨ ਦੀ ਡਿਮਾਂਡ ਹੈ, ਤਾਂ ਉਸੇ ਹਿਸਾਬ ਨਾਲ ਜਿਹੜੇ ਇਸ ਏਰੀਏ ਦੇ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜੇ ਆ ਸੰਦ ਨਵੇਂ ਖਰੀਦ ਕੀਤੇ ਜਾਣਗੇ। ਕਿੰਨੇ ਜਣਿਆਂ ਦੀ ਆ ਗਈ ਸਿਕਿਉਰਿਟੀ? 9 ਜਣਿਆਂ ਦੀ ਸਿਕਿਉਰਿਟੀ ਆ ਗਈ ਜੀ। ਲੈ ਬਿਠਾ ਫਿਰ ਕਰੀਏ ਸ਼ੁਰੂ। ਕਰੋ ਜੀ ਸਾਈਨ। ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਪਹੁੰਚੇ ਹਾਂ ਉੱਡਤਾਂ ਸੁਸਾਇਟੀ ਦੇ ਵਿੱਚ, ਦੀ ਉੱਡਤ ਸੈਦੇਵਾਲਾ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸਭਾ ਲਿਮਟਿਡ ਉੱਡਤ ਸੈਦੇਵਾਲਾ। ਇਧਰਲੀ ਸਾਈਡ ਹੈ ਬੋਹਾ ਤੇ ਇਧਰਲੀ ਸਾਈਡ ਹੈ ਝਨੀਰ। ਇਹ ਝਨੀਰ ਬੋਹਾ ਰੋਡ ਤੇ ਸੁਸਾਇਟੀ ਬਣੀ ਹੋਈ ਹੈ, ਆਪਣੀ ਸਭ ਤੋਂ ਚੰਗੀਆਂ ਸੁਸਾਇਟੀਆਂ ਦੇ ਵਿੱਚੋਂ ਇੱਕ ਹੈ। ਇੱਥੇ ਅੱਜ ਇੱਕ ਤਾਂ ਰੱਖਿਆ ਆਪਾਂ ਨੇ ਸੰਦਾਂ ਦਾ ਪ੍ਰੋਗਰਾਮ ਕਿ ਸੰਦ ਸੇਲ ਕਰਨੇ ਆ ਜਿਹੜੇ ਪੁਰਾਣੇ ਆ। ਦੂਜਾ ਇੱਕ ਇਹਦੇ 'ਚ ਐਡ ਆਨ ਇਹ ਕਰਾਂਗੇ, ਅੱਜ ਆਪਾਂ ਕਮੇਟੀ ਤੋਂ ਡਿਮਾਂਡ ਵੀ ਲਵਾਂਗੇ ਕਿਹੜਾ ਆਉਣ ਵਾਲਾ ਸੀਜ਼ਨ ਆ ਉਹਦੇ ਵਿੱਚ ਕਿਹੜੇ ਕਿਹੜੇ ਸੰਦ ਇਹਨਾਂ ਨੇ ਨਵੇਂ ਖਰੀਦਣੇ ਆ। ਕਿਉਂਕਿ ਆਪਣੀ ਵੀਡੀਓ ਦੇ ਵਿੱਚ ਹਮੇਸ਼ਾ ਇੱਕ ਗੱਲ ਇਹੀ ਸਾਰੇ ਲੋਕ ਸੋਚਦੇ ਆ ਕਿ ਸਾਰੇ ਸੰਦ ਇਹ ਵੇਚਣ ਤੇ ਲੱਗੇ ਹੋਏ ਆ, ਸੁਸਾਇਟੀਆਂ ਖਾਲੀ ਕਰਨ ਤੇ ਲੱਗੇ ਹੋਏ ਆ। ਅੱਜ ਤੁਹਾਨੂੰ ਇਹ ਵੀ ਨੋਟ ਕਰਵਾਵਾਂਗੇ ਕਮੇਟੀ ਤੋਂ ਵੀ ਕਿਹੜੇ ਕਿਹੜੇ ਸੰਦ ਇਹ ਆਉਣ ਵਾਲੇ ਸੀਜ਼ਨ ਦੇ ਵਿੱਚ ਨਵੇਂ ਖਰੀਦ ਕਰ ਰਹੇ ਆ। ਫਿਲਹਾਲ ਤੁਹਾਨੂੰ ਅੱਜ ਬੋਲੀ ਦਿਖਾਉਨੇ ਆ। ਇੱਥੇ ਤਿੰਨ ਹੈਪੀ ਸੀਡਰ ਨੇ, ਇੱਕ ਕੰਪਿਊਟਰ ਕਰਾਹਾ, ਇਹਦੀ ਬੋਲੀ ਕਰਾਉਣੀ ਆਪਾਂ। ਤਿੰਨੇ ਸੰਦਾਂ ਦੀ ਤੁਹਾਨੂੰ ਹਾਲਤ ਦਿਖਾਉਨੇ ਆ, ਕਿਹੜੇ ਕਿਹੜੇ ਸੰਦ ਦੀ ਕੀ ਹਾਲਤ ਹੈ, ਕਿੰਨੇ ਕਿੰਨੀ ਉਹਦੀ ਵੈਲਿਊ ਰੱਖੀ ਗਈ ਹੈ। ਉਦੋਂ ਬਾਅਦ ਤੁਹਾਨੂੰ ਆਪਾਂ ਬੋਲੀ ਦਿਖਾਵਾਂਗੇ। ਇਹ ਹੈ ਜੀ ਹੈਪੀ ਸੀਡਰ ਨੰਬਰ 1, ਕ੍ਰਾਸ ਇਹਦਾ ਉੱਤੇ ਪਿਆ ਤੇ ਹਾਲਤ ਤੁਸੀਂ ਦੇਖ ਲਓ। ਕੀਮਤ ਇਹਦੀ ਰੱਖੀ ਹੈ 18,000 ਰੁਪਏ। ਆ ਆਪਣਾ ਹੈਪੀ ਸੀਡਰ ਹੈ 1 ਨੰਬਰ। ਇਹ ਤੋਂ ਬਾਅਦ ਆ ਗਿਆ ਹੈਪੀ ਸੀਡਰ ਨੰਬਰ 2, ਇਹਦੀ ਵੀ ਕੀਮਤ 18,000 ਰੱਖੀ ਹੈ ਤੇ ਇਹ ਵੀ ਤੁਸੀਂ ਦੇਖ ਲਓ ਕਿੰਨਾ ਕੁ ਚੱਲਿਆ ਹੋਇਆ। ਇਹ ਤੋਂ ਬਾਅਦ ਆ ਗਿਆ ਹੈਪੀ ਸੀਡਰ ਨੰਬਰ 3, ਇਹ ਵਾਲਾ, ਇਹਦੀ ਆਪਾਂ ਕੀਮਤ ਰੱਖੀ ਹੈ 18,000 ਰੁਪਏ। ਤਿੰਨਾਂ ਦੀ 18-18 ਹਜ਼ਾਰ ਕੀਮਤ ਹੈ। ਜਗਤਜੀਤ ਕੰਪਨੀ ਦੇ ਨੇ, ਸਾਰੋ ਮਕੈਨੀਕਲ ਵਰਕਸ ਚੀਮਾ ਮੰਡੀ। ਆਹ ਦੇਖ ਲਓ ਇਹਦੀਆਂ ਛੁਰੀਆਂ। ਤੇ ਇਹ ਆਪਣਾ ਗੋਬਿੰਦ ਦਾ ਕੰਪਿਊਟਰ ਕਰਾਹਾ, ਇਹਦੀ ਵੀ ਬੋਲੀ ਕਰਾਉਣੀ ਆਪਾਂ। ਇਹਦੀ ਕੀਮਤ ਰੱਖੀ ਹੈ 35,000 ਰੁਪਏ। 35,000, ਡਬਲ ਹਿੱਸੇ ਦੇ ਵਿੱਚ ਹੈ ਇਹ। ਜਿਹੜਾ ਕੰਪਿਊਟਰ ਸਿਸਟਮ ਹੈ, ਲੇਜ਼ਰ ਹੈ, ਉਹ AGL company ਦਾ ਹੈ। ਆਹ ਦੇਖ ਲਓ। ਤੇ ਆਜੋ ਤੁਹਾਨੂੰ ਦਿਖਾਉਨੇ ਆਪਾਂ ਬੋਲੀ।
ਇਹ ਤੋਂ ਇਲਾਵਾ ਹੋਰ ਵੀ ਸੰਦ ਨੇ ਸੁਸਾਇਟੀ ਦੇ ਵਿੱਚ। ਇੱਕ ਤਾਂ ਉਹ ਵੱਟਾਂ ਵਾਲਾ ਜਿੰਦਰਾ, ਇੱਕ ਸਰਫੇਸ ਸੀਡਰ ਹੈ ਆਹ ਵਾਲਾ, ਆਹ ਤੋਤੇ ਨੇ, ਇੱਕ ਆਹ ਸਬ ਸੋਇਲਰ ਨੇ। ਪਰ ਬੋਲੀ ਸਿਰਫ ਤਿੰਨ ਹੈਪੀ ਸੀਡਰਾਂ ਦੀ ਹੈ, ਇੱਕ ਕੰਪਿਊਟਰ ਕਰਾਹੇ ਦੀ ਹੈ। ਉਹ ਜਿਹੜੇ ਪਿੱਛੇ ਸੰਦ ਪਏ ਨੇ ਉਹ ਸੇਲ ਨਹੀਂ ਕਰਨੇ। ਤੇ ਬਾਕੀ ਤੁਹਾਨੂੰ ਵੀਡੀਓ ਦੇ ਲਾਸਟ ਤੇ ਆਪਾਂ ਦੱਸਾਂਗੇ ਵੀ ਕਿਹੜੇ ਕਿਹੜੇ ਸੰਦ ਜਿਹੜੇ ਆ ਉਹ ਨਵੇਂ ਖਰੀਦ ਕਰਨੇ ਆ। ਭਰਤੀ ਸਿਕਿਉਰਿਟੀ। ਚਲੋ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਜਣਿਆਂ ਦੀ ਆ ਗਈ ਸਿਕਿਉਰਿਟੀ? 9 ਜਣਿਆਂ ਦੀ ਸਿਕਿਉਰਿਟੀ ਆ ਗਈ ਜੀ। ਲੈ ਬਿਠਾ ਫਿਰ ਕਰੀਏ ਸ਼ੁਰੂ।
ਆ ਗਏ ਵੀ ਸਾਰੇ ਜਣੇ? ਹੈਂ? ਇਹ ਬੋਲੀ ਦੀਆਂ ਸ਼ਰਤਾਂ ਇਸ ਤਰ੍ਹਾਂ ਨੇਗੀਆਂ। ਬੋਲੀਕਾਰ ਨੂੰ ਸੰਦ ਜਿਹੜੀ ਕੀਮਤ ਹੈ 25% ਅੱਜ ਦੇਣਾ ਪਊਗਾ, ਬਾਕੀ ਰਕਮ ਇੱਕ ਹਫ਼ਤੇ ਵਿੱਚ ਜਮ੍ਹਾਂ ਕਰਾਉਣੀ ਪਊਗੀ। ਠੀਕ ਹੈ ਜੀ। ਸੰਦ ਜਿਹੜਾ ਹੈ ਸਾਰੀ ਕੀਮਤ ਪ੍ਰਾਪਤ ਹੋਣ ਤੋਂ ਬਾਅਦ ਹੀ ਦਿੱਤਾ ਜਾਊਗਾ। ਠੀਕ ਹੈ ਜੀ। ਕਿਸੇ ਵੀ ਬੋਲੀਕਾਰ ਨੂੰ ਕੋਈ ਛੋਟ ਨਹੀਂ ਹੋਵੇਗੀ। ਠੀਕ ਹੈ। ਕੋਈ ਹੋਰ ਚੀਜ਼ ਜੋ ਪੂਰੀ ਮਤਲਬ ਵੀ ਹੈਗੀ ਹੈ, ਜੋ ਵੀ ਹੈਗੀ ਹੈ ਨਾਲ ਉਹੀ ਦਿੱਤਾ ਜਾਊਗਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਦਿੱਤਾ ਜਾਊਗਾ।
ਉਹ ਬਾਈ ਹੋਰਾਂ ਨੂੰ ਦੱਸ ਦਿਓ ਦੁਬਾਰੇ, ਹੁਣ ਆਏ ਨੇ। ਸ਼ਰਤਾਂ ਸੁਣ ਲਓ ਬਾਈ ਮਾੜੀਆਂ ਜਿਹੀਆਂ।
ਹਾਂਜੀ।
ਸ਼ਰਤਾਂ ਸੁਣ ਲਓ।
25% ਅੱਜ ਲਵਾਂਗੇ ਪੈਸੇ, ਕੀਮਤ ਜੋ ਵੀ ਬੋਲੀ ਟੁੱਟੂਗੀ, ਬਾਕੀ ਇੱਕ ਹਫ਼ਤੇ ਵਿੱਚ ਵੀ ਜਮ੍ਹਾਂ ਕਰਾਉਣੇ ਨੇ। ਠੀਕ ਹੈ। ਸੰਦ ਸਾਰੀ ਕੀਮਤ ਜਮ੍ਹਾਂ ਹੋਣ ਤੋਂ ਬਾਅਦ ਉਹਨੂੰ ਦੇਵਾਂਗੇ। ਠੀਕ ਹੈ। ਕੋਈ ਛੋਟ ਨਹੀਂ ਹੋਊਗੀ ਕਿਸੇ ਤਰ੍ਹਾਂ ਦੀ। ਬਾਅਦ ਚ ਅਗਲਾ ਕਹੇ ਵੀ ਇੰਨੇ ਕਰ ਦਿਓ ਜਾਂ ਬਾਅਦ ਕਰ ਦਿਓ। ਠੀਕ ਹੈ। ਤੇ ਸਬ ਕਮੇਟੀ ਨੂੰ ਅਧਿਕਾਰ ਹੋਊਗਾ ਬੋਲੀ ਤੋੜਨ ਦਾ ਜਾਂ ਮਤਲਬ ਰੱਖਣ ਦਾ, ਉਹਨਾਂ ਦਾ ਫੈਸਲਾ ਅੰਤਮ ਹੋਊਗਾ ਜੋ ਕੁਝ ਵੀ ਹੋਊਗਾ। ਹੋਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਉਹ ਕਰ ਸਕਦਾ ਹੈ। ਠੀਕ ਹੈ ਜੀ।
ਬੋਲੋ ਜੀ, ਕੰਪਿਊਟਰ ਕਰਾਹਾ 35,000।
ਹਰਦੀਪ ਸਿੰਘ 36,000 ਜੀ।
ਹਰਦੀਪ ਸਿੰਘ 36,000 ਲਿਖੋ ਜੀ। 36.5 ਪੰਥਪ੍ਰੀਤ ਸਿੰਘ।
ਸਤਨਾਮ ਸਿੰਘ।
36,500।
36,500 ਸਤਨਾਮ ਸਿੰਘ। ਬੂਟਾ ਸਿੰਘ।
37,000 ਬੂਟਾ ਸਿੰਘ।
ਬੂਟਾ ਸਿੰਘ 37,000।
ਬੱਗਾ ਸਿੰਘ 40,000 ਜੀ।
ਹਰਦੀਪ ਸਿੰਘ 40,500 ਜੀ।
ਬੱਗਾ ਸਿੰਘ 40,000। ਹਾਂਜੀ।
40,500।
ਹਰਦੀਪ ਸਿੰਘ।
ਹਾਂਜੀ।
40,500। ਜਗਦੀਪ ਸਿੰਘ 41,000।
ਸਤਨਾਮ ਸਿੰਘ 41,500।
41,500 ਸਤਨਾਮ ਸਿੰਘ।
ਬੱਗਾ ਸਿੰਘ 42,000।
42,000 ਬੱਗਾ ਸਿੰਘ, 42,500।
ਹਰਦੀਪ ਸਿੰਘ 50,000 ਜੀ।
ਹਰਦੀਪ ਸਿੰਘ 50,000 ਜੀ।
ਹਰਦੀਪ ਸਿੰਘ 50,000। ਬੱਗਾ ਸਿੰਘ 51,000।
51,000।
52,000 ਕਰੋ ਜੀ ਹਰਦੀਪ ਸਿੰਘ।
52,000 ਹਰਦੀਪ ਸਿੰਘ।
ਹਰਦੀਪ ਸਿੰਘ 52,000। 56,000 ਬੱਗਾ ਸਿੰਘ।
60,000 ਜੀ ਹਰਦੀਪ ਸਿੰਘ।
ਆ ਬੈਠਾ ਹਰਦੀਪ ਸਿੰਘ। ਹਰਦੀਪ ਸਿੰਘ 60,000। 61,000 ਸਤਨਾਮ ਸਿੰਘ। 61,500 ਪੰਥਪ੍ਰੀਤ ਸਿੰਘ।
65,000 ਕਰੋ ਹਰਦੀਪ ਸਿੰਘ ਜੀ।
65,000 ਹਰਦੀਪ ਸਿੰਘ ਜੀ। 65,500 ਸਤਨਾਮ ਸਿੰਘ।
65,500 ਸਤਨਾਮ ਸਿੰਘ।
65,500 ਸਤਨਾਮ ਸਿੰਘ।
ਹਰਦੀਪ ਸਿੰਘ।
ਹਰਦੀਪ ਸਿੰਘ।
ਠੀਕ ਹੈ ਜੀ। ਹੁਣ ਕਿਹਦਾ ਬੋਲਿਆ ਸੀ?
ਸਤਨਾਮ ਸਿੰਘ 65,500।
66,000 ਕਰੋ ਜੀ।
66000 ਹਰਦੀਪ ਸਿੰਘ।
8000।
66200 ਸਤਨਾਮ ਸਿੰਘ। 66500 ਪੰਥਪ੍ਰੀਤ ਸਿੰਘ।
67 ਕਰ ਦਿਓ।
ਕਿੰਨਾ ਬੂਟਾ ਸਿੰਘ?
ਜਗਦੀਪ ਸਿੰਘ।
ਜਗਦੀਪ ਸਿੰਘ ਕਿੰਨਾ? 67000।
ਜਗਦੀਪ ਸਿੰਘ 67,000।
67200 ਸਤਨਾਮ ਸਿੰਘ। ਜਗਦੀਪ ਸਿੰਘ
ਫਫੜਾਈ 67,300।
67300। 67500 ਸਤਨਾਮ ਸਿੰਘ। ਹਰਦੀਪ ਸਿੰਘ 67600 ਹਰਦੀਪ ਸਿੰਘ।
67,600।
ਸਤਨਾਮ ਸਿੰਘ 67700। ਪੰਥਪ੍ਰੀਤ ਸਿੰਘ 68000। ਹਾਂਜੀ, 68500 ਹਰਦੀਪ ਸਿੰਘ।
68.5 ਕਰ ਦਿਓ ਜੀ।
ਸਤਨਾਮ ਸਿੰਘ 68700।
70 ਜੀ, 70।
70000 ਜਗਦੀਪ ਸਿੰਘ। ਜਗਦੀਪ ਸਿੰਘ 70000। ਹਾਂਜੀ,
70।
ਜਗਦੀਪ ਸਿੰਘ 70000। 70200 ਸਤਨਾਮ ਸਿੰਘ। 70200
ਠੀਕ ਹੈ ਜੀ।
ਸਤਨਾਮ ਸਿੰਘ।
70.5 ਕਰ ਦਿਓ ਜੀ।
70500 ਹਰਦੀਪ ਸਿੰਘ। 70500। 70500 ਸਤਨਾਮ ਸਿੰਘ। 70600। 70600।
71 ਪੂਰਾ ਕਰ ਦਿਓ ਜੀ।
ਚੱਲ।
71000 ਹਰਦੀਪ ਸਿੰਘ। 71000 ਹਰਦੀਪ ਸਿੰਘ। ਹਰਦੀਪ ਸਿੰਘ 71000।
71000। 71000।
71000 ਹੋ ਗਿਆ। ਖਾਲਸਾ ਜੀ ਆਓ।
73।
71 71।
74, 74।
71200 ਸਤਨਾਮ ਸਿੰਘ।
500।
ਪੰਥਪ੍ਰੀਤ ਸਿੰਘ 71500।
600 ਕਰ ਦਿਓ।
ਜਗਦੀਪ ਸਿੰਘ 71600। ਜਗਦੀਪ ਸਿੰਘ 71600। 72000 ਪੰਥਪ੍ਰੀਤ ਸਿੰਘ। ਪੰਥਪ੍ਰੀਤ ਸਿੰਘ 72000।
73,000 ਕਰੋ ਜੀ।
73000 ਹਰਦੀਪ ਸਿੰਘ। ਹਰਦੀਪ ਸਿੰਘ 73000। 73000 ਹਰਦੀਪ ਸਿੰਘ।
73000।
70 ਤੇ 3। 73200।
74 ਜੀ।
74000 ਜਗਦੀਪ ਸਿੰਘ। ਜਗਦੀਪ ਸਿੰਘ 74000। ਸਤਨਾਮ ਸਿੰਘ 74200। ਸਤਨਾਮ ਸਿੰਘ 74200। 74200 ਸਤਨਾਮ ਸਿੰਘ।
75 ਕਰੋ ਜੀ।
75000 ਹਰਦੀਪ ਸਿੰਘ। ਹਰਦੀਪ ਸਿੰਘ 75000।
ਮੈਂ ਕਿਹਾ ਉਹ ਲੱਖ ਰੁਪਈਏ ਉਹਦਾ ਮੇਰੇ ਵਰਗੀ ਹੋ ਗਈ ਕਰਾਈ ਦੀ ਤਾਂ ਮੈਂ ਭੈਣ ਚੋਦ।
ਹਰਦੀਪ ਸਿੰਘ 75000। 75200 ਸਤਨਾਮ ਸਿੰਘ। 75200।
75.5।
75500 ਜਗਦੀਪ ਸਿੰਘ। 75500 ਜਗਦੀਪ ਸਿੰਘ।
ਚਲ ਗਿਆਨੀਆ ਬੋਲ, ਗਿਆਨੀ ਜੀ ਬੋਲੋ।
75500। ਹਾਂਜੀ, ਹਰਦੀਪ ਸਿੰਘ
ਬੋਲ, ਚੱਕ ਦੇ ਰੇਸ਼।
75500
200 ਹੋਰ ਘਟਾ ਦੇ।
ਜਗਦੀਪ ਸਿੰਘ ਹੋ ਗਿਆ।
ਚੱਕ ਦੇ ਗਿਆਨੀ 200 ਹੋਰ।
ਆ ਦੋ ਦਾ ਹੀ ਮਸਲਾ ਬਸ।
75,700, 75,700 ਪੰਥਪ੍ਰੀਤ ਸਿੰਘ। 76,000 ਜਗਦੀਪ ਸਿੰਘ। ਜਗਦੀਪ ਸਿੰਘ 76,000 ਸੱਤਿਆ।
ਕਹਿ ਹਿੱਲ ਮੜਾ ਆ।
76,200 ਸਤਨਾਮ ਸਿੰਘ। 76,200 ਸਤਨਾਮ ਸਿੰਘ। 76,500, 76,500 ਪੰਥਪ੍ਰੀਤ ਸਿੰਘ। 76,500, 76,500 ਪੰਥਪ੍ਰੀਤ। ਹਾਂਜੀ, ਹੋ ਗਿਆ।
ਅੱਗੇ ਰੇਂਜ ਤੋਂ ਬਾਹਰ ਗਿਆ। ਅੱਗੇ ਨੂੰ ਤੁਲਨਾ ਰੱਖਿਆ
ਦੇ ਦੋ, ਦੇ ਦੋ ਜੀ।
ਹਾਂਜੀ,
ਤੁਸੀਂ ਤੁਲਨਾ ਹਿਸਾਬ ਲਾਉਣਾ ਤੁਸੀਂ ਤਾਂ।
ਲਾਲ ਸਿੰਘ ਸੱਤਿਆ।
ਉਵੇਂ ਨਹੀਂ, ਉਹ ਗੱਲ ਨਹੀਂ, ਮੈਂ ਕਹਿੰਦਾ ਤੁਲਮੇ ਗੱਲ ਕਰੋ।
ਕੋਈ ਨਹੀਂ।
76,500 ਲੱਗ ਗਿਆ। 76,700।
ਦੇਖ ਲਾਂਗੇ। 76,700। ਕੀ ਨਾਮ ਹੈ?
ਸਤਨਾਮ ਸਿੰਘ।
ਸਤਨਾਮ ਸਿੰਘ ਦੇ ਨਾਂ ਤੇ। ਦੇਖੋ ਬਈ, ਹੈਗਾ ਹੋਰ ਕੋਈ ਨਹੀਂ? ਕਰ ਫਿਰ ਇੱਕ ਦੋ।
76,700।
76,700।
76,700, ਹਾਂਜੀ।
ਹਾਂਜੀ।
ਸਤਨਾਮ ਸਿੰਘ 76,700 ਇੱਕ। ਸਤਨਾਮ ਸਿੰਘ 76,700 ਦੋ।
ਦੇ ਦਿਓ ਜੀ।
ਉਹਨੂੰ ਪੁੱਛ ਲਓ, ਸਰਪੰਚ ਨੂੰ ਪੁੱਛ ਲਓ ਮਾੜਾ ਜਿਹਾ ਬਾਹਰ।
ਉਹ ਤਾਂ ਹੈ ਨਹੀਂ।
ਸਰਪੰਚ ਨੂੰ ਪੁੱਛ ਲਓ।
76,700।
ਲਾਸਟ ਐਂਡ ਹੈ।
ਇੱਕ ਦੋ ਹੋਣ ਲੱਗ ਗਈ, ਦੋ ਹੋ ਗਈ ਬਸ।
ਹੈ।
ਦਸ ਤਾਂ ਮੈਂ ਕਹਿਤਾ ਬਾਬਾ ਉਹ ਸਰਪੰਚ।
ਲੈ ਕਰ ਫਿਰ।
76,703 ਸਤਨਾਮ ਸਿੰਘ ਜੀ।
ਕਰੋ ਜੀ ਸਾਈਨ।
ਮਾਰੋ ਯਾਰ, ਤੁਹਾਡੀ
ਹੈਪੀ ਸੀਡਰ ਨੰਬਰ 1 ਦੀ ਬੋਲੀ ਸ਼ੁਰੂ ਕਰੋ। ਰਾਖਵੀਂ ਕੀਮਤ 18,000 ਕੀਮਤ।
19,000 ਕਰੋ ਜੀ ਬੱਗਾ ਸਿੰਘ ਦਾ।
20,000 ਕਰ ਦਿਓ।
20,000।
ਨਾ ਬੋਲ ਵੀਰੇ ਪਹਿਲਾਂ।
ਪ੍ਰਤਾਪ।
ਇਹਨਾਂ ਦਾ ਹੀ ਲਿਖਣਾ ਬਾਈ ਦਾ। ਉਹ ਕੀ ਨਾਮ ਤੁਹਾਡਾ?
ਪ੍ਰਤਾਪ ਹੀ ਲਿਖਿਆ
ਨਹੀਂ ਨਹੀਂ ਫਿਰ।
ਨਹੀਂ ਨਹੀਂ, ਆਪਦਾ ਹੀ ਲਿਖਾਣਾ।
ਬਲਜਿੰਦਰ ਲਿਖ ਦਿਓ।
ਬਲਜਿੰਦਰ ਸਿੰਘ ਲਿਖੇ, ਇਹਨਾਂ ਦੀ ਸਾਈਨ ਹੋਣਗੇ ਨਾ।
ਬਲਜਿੰਦਰ ਲਿਖ ਦਿਓ।
ਬੋਲੋ ਜੀ, ਹੈਪੀ ਸੀਡਰ ਨੰਬਰ 1 ਤੇ 20,000 ਬਲਜਿੰਦਰ ਸਿੰਘ।
ਦਿਲਾਵਰ ਸਿੰਘ ਜੀ।
ਦਿਲਾਵਰ।
ਦਿਲਾਵਰ ਸਿੰਘ 20,500। 22,000 ਬੱਗਾ ਸਿੰਘ ਜੀ।
22,000।
ਸਾਢੇ ਬਾਈ। ਕੀ ਨਾਮ ਹੈ ਜੀ?
ਇੱਥੇ ਦੇ ਰੱਖ ਕੇ ਹੋਰ
ਪੰਥਪ੍ਰੀਤ ਸਿੰਘ।
ਪੰਥਪ੍ਰੀਤ ਸਿੰਘ।
ਪੰਥਪ੍ਰੀਤ ਸਿੰਘ।
22,500 ਪੰਥਪ੍ਰੀਤ ਸਿੰਘ ਜੀ।
22,500। 23,000 ਦਿਲਾਵਰ ਸਿੰਘ।
ਦਿਲਾਵਰ ਸਿੰਘ 23,000 ਜੀ।
23,500 ਬੱਗਾ ਸਿੰਘ।
23,500 ਬੱਗਾ ਸਿੰਘ ਜੀ।
ਕਿੰਨੇ ਕਰਤੇ ਹੋ?
23,500।
24 ਕਰ ਦਿਓ।
24,000 ਜੀ।
ਗੁਰਜਿੰਦਰ ਸਿੰਘ ਦਾ ਨਾਮ?
ਗੁਰਜਿੰਦਰ ਸਿੰਘ ਜੀ।
ਗੁਰਜਿੰਦਰ ਸਿੰਘ।
24,000।
24,000 ਜੀ।
ਭਰ ਦਿੰਦੇ।
ਬੋਲੋ ਜੀ ਬੋਲੋ, ਹੈਪੀ ਸੀਡਰ ਨੰਬਰ 1 24,000 ਚ।
ਉਹਨੂੰ ਪੁੱਛੋ ਬਾਹਰ ਬੈਠਾ ਕਿ 24 ਹੋ ਗਈ।
24 ਹੋ ਗਈ ਸਰਪੰਚ ਸਾਹਿਬ।
ਪੂਰਾ ਨੇੜੇ ਲਾ ਲਓ।
ਇੱਥੇ ਨੇੜੇ ਲਾ ਦਈਏ, ਚੜਾ ਦੇ ਤਾਂ। ਹਾਂ,
ਚੱਕ ਲਿਆ ਗੋਦੀ ਯਾਰ।
ਗੋਦੀ ਚੱਕ।
ਨਾ ਨਾ ਲਾ ਯਾਰ, 200 ਨਾਲ ਕੀ?
ਹੋਰ ਹੁਣ ਇਹ ਵੀ ਕਿ ਇਹ 'ਚ ਕਿਹੜਾ ਕੋਈ ਵੱਡ ਟੁੱਕੀ ਕਰਨੀ ਪਊਗੀ।
24
ਹੋਰ ਕੀ ਦੱਸ ਚੱਲਣਾ।
ਬੱਗਾ ਸਿੰਘ 24,200।
ਉਹਦਾ ਤਾਂ ਕੰਮ ਹੀ ਹੋਵੇ ਟੁੱਕਣ
ਹਾਂ, ਫਿਰ ਤਾਂ ਤੈਨੂੰ ਲਾਲਚ ਇਸ ਚੀਜ਼ 'ਚ ਹੀ ਹੈ, ਕੋਈ ਐ ਨਹੀਂ ਵੀ ਕੋਈ ਜਾ ਕੇ ਚਲਾਉਣਾ ਵਾਲੀ ਕੋਈ ਚੀਜ਼ ਹੈ, ਕੋਈ ਬੇਕਦੀ ਐ ਲੱਗਦਾ ਵੀ ਸਮਾਨ ਵਿਕ ਜਾਊਗਾ।
ਹਾਂਜੀ। ਬੋਲ ਗੁਰਜਿੰਦਰ।
24 200 ਬੱਗਾ ਸਿੰਘ।
ਲਿਓ ਬੱਗੇ ਨੂੰ ਜੀ, ਬੱਗੇ ਨੂੰ ਲਿਓ।
ਹੈ 24,200 ਬੋਲੋ ਜੀ।
24,200 ਜੀ। ਹੈ ਕੋਈ 24,200 ਤੋਂ ਉੱਤੇ?
ਦੇਣਾ ਪ੍ਰਧਾਨ ਜੀ 24,200
ਪ੍ਰਧਾਨ ਜੀ ਦੱਸੋ ਜੀ।
ਰੱਖ ਵੀ ਸਕਦੇ ਹੋ ਤੁਸੀਂ, ਤੁਹਾਡੀ ਮਰਜ਼ੀ ਹੈ।
ਕੋਈ ਨਹੀਂ, ਜੇ ਤੁਹਾਨੂੰ ਐਂ ਲੱਗਦਾ ਵੀ।
ਵੀ ਘੱਟ ਨਾ।
ਦੇ ਦੋ, ਇੱਥੇ ਕੀ ਬੇ ਕਰਨਗੇ ਜਿਹੜੇ ਬੱਗੇ ਦਾ ਕਰੋ ਤਿੰਨ।
ਠੀਕ ਹੈ ਫਿਰ ਦੇ ਦੋ।
ਹਾਂਜੀ, 24,201 ਬੱਗਾ ਸਿੰਘ। 24,202 ਬੱਗਾ ਸਿੰਘ।
24,200 ਬੱਗਾ ਸਿੰਘ ਦੇ ਨਾਂ ਤੇ ਤਿੰਨ ਜੀ।
ਹਾਂਜੀ।
ਲਿਖ ਦੇ ਬਸ, ਕਰਾ ਦੇ ਸਾਈਨ।
ਬੋਲੇ ਮਾੜਾ ਜਿਹਾ ਬਾੜੀ ਲਿਖਣ ਤੇ।
ਬਸ ਲਿਖ ਬੋਲੀ। ਅੱਛਾ, ਆ ਰਹਿੰਦੇ ਨੇ ਲਿਖਣ ਵਾਲੇ, ਉਹ ਤੋਂ ਦੇਖ ਕੇ ਲਿਖਣਾ ਜਿਹੜੀ।
ਹੂੰ।
ਬੋਲੋ ਜੀ, ਹੈਪੀ ਸੀਡਰ ਨੰਬਰ 2 18,000 ਜੀ।
19,000 ਕਰ ਲਓ।
19,000 ਕਰੋ ਜੀ ਬੱਗਾ ਸਿੰਘ ਦਾ। ਬੋਲੋ ਜੀ।
19.5 ਕਰ ਲਓ ਗੁਲਾਬ ਸਿੰਘ।
19,500 ਦਿਲਾਵਰ ਸਿੰਘ ਜੀ।
20 ਕਰ ਲਓ।
20,000 ਕਰੋ ਜੀ ਗੁਰਜਿੰਦਰ ਸਿੰਘ।
21,000।
21,000 ਕਰੋ ਪੰਥਪ੍ਰੀਤ ਸਿੰਘ ਜੀ।
21,200 ਕਰ ਲਓ।
21,200 ਕਰੋ ਜੀ ਬੱਗਾ ਸਿੰਘ।
ਬੱਗਾ ਸਿੰਘ। ਦਿਲਾਵਰ ਸਿੰਘ 21,500।
ਦਿਲਾਵਰ ਸਿੰਘ 21,500।
ਦਿਲਾਵਰ ਸਿੰਘ, ਦਿਲਾਵਰ ਸਿੰਘ 22,500।
ਦਿਲਾਵਰ ਸਿੰਘ 22.5।
700 ਕਰ ਲਓ ਜੀ।
22,700 ਗੁਰਜਿੰਦਰ ਸਿੰਘ।
2 number happy leader 22,000।
22,700।
ਪਹਿਲਾਂ ਵਾਲੀ 24,200 ਤੇ ਟੁੱਟ ਗਈ ਪਹਿਲੇ। 23,700। 22,500।
23,000 ਪੰਥਪ੍ਰੀਤ ਸਿੰਘ ਜੀ।
22,800 ਸਰਪੰਚ ਲਿਖ ਦਿਓ ਜੀ।
23 ਹੋ ਗਿਆ, 23 ਹੋ ਗਿਆ।
23 ਹੋ ਗਿਆ, 23।
23 ਹੋ ਗਿਆ ਸਰਪੰਚ ਸਾਹਿਬ।
23। ਕਿੰਨਾ ਹੋ ਗਿਆ ਜੀ ਹੁਣ?
23.5 ਸਰਪੰਚ ਸਾਹਿਬ।
23.5।
23.5।
23.5 ਕੀ ਨਾਮ ਹੈ?
ਹਰਦੀਪ ਸਿੰਘ।
ਹਰਦੀਪ ਸਿੰਘ, ਹਰਦੀਪ।
ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ 23.5।
ਹਾਂ ਜੀ, ਹਾਂ, ਕਰਾਈ
ਬੋਲੋ ਬੋਲੋ ਜੀ।
ਬੋਲੋ ਮਾੜਾ ਜਿਹਾ।
ਹਰਦੀਪ ਸਿੰਘ 23.5।
ਬਾਬੇ ਜਾਣਾ ਚਾਹੀਦਾ।
ਹਰਦੀਪ ਸਿੰਘ 23,500।
ਬੋਲੋ ਜੀ।
ਕਿੰਨਾ ਹੋ ਗਿਆ ਹੁਣ?
23,500।
700 ਕਰ ਦਿਓ।
23,700 ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ 23,700।
23,700 ਸਰਪੰਚ ਸਾਹਿਬ।
23,700। 23,800।
800 ਕਰਦੇ ਹਰਦੀਪ ਸਿੰਘ।
ਹਰਦੀਪ ਸਿੰਘ 23,800।
24,000 ਕਰੋ ਦਲਾਵਰ ਸਿੰਘ ਦਾ।
24 ਹੋ ਗਿਆ ਜੀ।
24।
2400।
24,100 ਕਰਦੇ ਬਾਈ।
24,100।
ਹਰਦੀਪ ਸਿੰਘ 24,100 ਹਰਦੀਪ ਸਿੰਘ ਜੀ। 30,000 ਦਾ ਕਵਾੜਤੀ ਹੈ।
ਉਹ ਬੱਚਿਆਂ ਨੂੰ ਪੁੱਛ ਲਓ, ਸਭ ਪਤਾ ਹੈ ਨਾ ਨੂੰ।
ਸਭ ਪਤਾ ਹੈ।
ਖਬਰਾਂ ਅਗਲਾ ਲੈਂਦਾ ਹੋਵੇ, ਖਬਰਾਂ ਬਾਈ ਲੈਂਦੀ ਹੋਵੇ, ਪੁੱਛ ਲਓ ਜੇ ਤਾਂ।
ਨਹੀਂ, ਅਸੀਂ ਦਿੱਤੇ ਤਾਂ ਹੈਗੇ, ਤੁਸੀਂ ਤਾਂ ਲੈ ਕੇ ਗਏ।
ਉਦੋਂ ਤਾਂ ਲੈ ਕੇ ਹੁਣ ਦੇਖੋ।
ਮਹੀਨਾ ਦਾ ਹੋਇਆ ਜੀ।
ਕਿੰਨੇ ਦਾ ਹੋ ਗਿਆ ਜੀ ਹੁਣ? 23
2400।
2400।
200 ਕਰ ਦਿਓ।
24,200 ਕਰੋ ਜੀ।
24,200।
24,200।
ਗੁਰਜਿੰਦਰ ਸਿੰਘ।
730 ਰੁਪਏ ਲੈਣਗੇ ਮੁੜ ਕੇ ਇਹ। ਇਹ ਨਾਲ 53 ਹੋਊਗਾ।
100 ਹੋਰ ਕਰ ਦੋ ਸਰਪੰਚ।
100 ਸਰਪੰਚ ਸਾਹਿਬ ਵਧਾ ਦਿਓ ਜੀ।
24,300 ਹੋ ਗਿਆ ਜੀ। ਹਰਦੀਪ ਸਿੰਘ।
5 ਲੱਖ ਦੇ ਦੋ ਸਰਪੰਚ ਨੂੰ।
ਹਾਂਜੀ, ਬੱਗਾ ਸਿੰਘ ਜੀ 24,300।
ਦੇਖ ਲਓ, ਲਾ ਦੋ, ਹੋਰ ਲਾ ਦੋ 200।
24,500 ਕਰੋ ਜੀ ਬੱਗਾ ਸਿੰਘ ਦਾ।
24,500।
24,500।
24,500 ਬੱਗਾ।
600 ਕਰੋ।
24,600।
ਹਰਦੀਪ ਸਿੰਘ ਜੀ 24,600। ਆ ਵੀ ਬੱਗਿਆ।
100 ਹੋਰ ਪਾ ਦਾਂਗੇ।
24,700।
24,700।
24,700।
ਬੱਗਾ ਸਿੰਘ।
800। 24,800।
24,800।
24,800।
ਲਿਆਓ ਭਾਈ ਹੁਣ।
ਸਾਈਕਲ ਤਾਂ ਹੀ ਚੜਾ ਕੇ ਲਿਆਉਂਦਾ।
ਹਰਦੀਪ ਸਿੰਘ ਜੀ 25,000। ਮਨਪ੍ਰੀਤ ਸਿੰਘ ਜੀ।
25 ਹੋ ਗਿਆ ਜੀ।
25, 25,100। 100 ਜੀ ਉੱਤੇ।
25,100।
ਹੁਣ ਚੱਕ ਕੇ ਸਾਹਮਣੇ ਧਰ ਲੋਗੇ ਇੱਥੇ।
ਉਹ ਵਧੀਆ ਗਰਮੀ 'ਚ ਬੈਠਾ ਹੈ। 25100। 25,100।
ਸਰਪੰਚ ਦੀ ਵੀਡੀਓ ਵੀ ਲਓ।
ਹੈ?
ਸਰਪੰਚ ਦੀ ਮਾੜੀ ਵੀਡੀਓ ਲਓ। ਬੜੇ ਬੜੇ ਹੋਏ ਮਾੜੇ ਸਾਈਡ ਤੇ।
ਓਏ ਦੋ ਬੋਲ ਚੱਕ ਕੇ ਇੱਥੇ
ਪਰਾਂ ਕਰ ਲਓ।
ਕਹਿੰਦਾ ਸੱਟ ਵੱਜੀ ਹੋਈ ਹੈ ਮੈਂ।
ਨਹੀਂ, ਵੀਡੀਓ ਜ਼ਰੂਰੀ ਆ ਯਾਰ।
ਸਾਈਕਲ ਚੱਕ ਲਓ।
ਦੂਜੀ ਆ ਮੋਟਰਸਾਈਕਲ ਵਾਲੀ।
ਬੱਗਿਆ ਬੋਲ।
ਬੋਲੋ ਬੋਲੋ।
25,100 ਬੋਲ।
ਲਾ ਦੇ ਯਾਰ, ਐ ਕੰਮ ਕਰ ਹੈਂ?
ਵਾਧੂ ਪਏ ਨੇ।
ਉਹ ਵਾਧੂ ਤਾਂ ਸਾਰੇ ਕੋਈ ਪੈਨ ਲਾ ਦੇ, ਕੁਛ ਨਹੀਂ ਲਾ ਲਾ।
ਸਰਪੰਚ ਨੇ ਕਿੰਨੇ ਲਾਏ ਨੇ?
2500।
25,100।
ਉੱਤੇ ਬੋਲੀ ਕਿਹਦੀ ਆ? ਉੱਤੇ ਹੈ ਨਹੀਂ ਕੋਈ ਕਿਸੇ ਸਰਪੰਚ ਨੂੰ ਦਿਓ ਫਿਰ ਵਿਚਾਰੇ ਨੂੰ।
ਬਸ ਉੱਤੇ।
ਫੋਨ ਲਾਊਗਾ ਤੈਨੂੰ।
ਹਾਂਜੀ, 25100।
25,100 ਹਰਦੀਪ ਸਿੰਘ।
ਹਰਦੀਪ ਸਿੰਘ।
ਉਹਨਾਂ ਦੇ ਨਾਂ ਤੇ, ਬਾਹਰ ਵਾਲਿਆਂ ਦੇ?
ਹਾਂਜੀ।
ਅੱਛਾ।
ਕਰੋ।
ਪੁੱਛ ਜੇ ਕੋਈ ਹੈਗਾ ਹੋਰ। 25,100 ਤੇ ਹੈਗਾ ਜੀ ਕੋਈ?
ਦੇ ਦਿਓ ਯਾਰ।
ਕਰ ਫਿਰ ਇੱਕ ਦੋ ਦਿਨ।
25101, 25102।
ਨਾ ਬੋਲਿਆ ਕਰ ਨਾਲ ਕਿਹਦੇ ਨਾਂ ਤੇ।
ਹਰਦੀਪ ਸਿੰਘ, 25103 ਕਰੋ ਜੀ।
ਮਾਰ ਦੋ ਤਾੜੀ।
25100।
ਤੇਰੇ ਖਾਤੇ ਆ ਗਿਆ।
ਕਰੋ ਜੀ ਸਾਈਨ।
25100।
ਚਲੋ ਜੀ, ਹੈਪੀ ਸੀਡਰ ਨੰਬਰ 3 18,000 ਤੇ ਸਾਰਾ ਕੁਝ ਹੈ। ਚਲੋ ਇਕੱਠੇ ਹੁੰਦਾ 24 25 ਤੋਂ ਹੀ ਸ਼ੁਰੂ ਕਰੋ।
ਕਰ ਲੈ ਯਾਰ, 20 ਕਰ ਲੈ।
20,000 ਬੱਗਾ ਸਿੰਘ ਲਿਖੋ ਜੀ।
24 25 ਦੇ ਤਾਂ ਕਿੱਥੇ ਜਾਣਗੇ?
21,000 ਦਲਾਵਰ ਸਿੰਘ।
ਬਾਈ ਕਰ ਦੋ ਜੀ।
22,000 ਗੁਰਜਿੰਦਰ ਸਿੰਘ।
ਸਾਢੇ ਬਾਈ ਕਰ ਦਿਓ ਜੀ।
ਸਾਢੇ ਬਾਈ ਕਰੋ ਜੀ।
ਹਰਦੀਪ ਸਿੰਘ ਜੀ।
ਹਰਦੀਪ ਸਿੰਘ ਸਾਢੇ ਬਾਈ।
ਦਿਲਾਵਰ ਸਿੰਘ 23,000 ਹੋ ਗਿਆ ਜੀ।
23,200 ਕਰ ਦੋ।
ਕਿੰਨੇ ਦਾ?
23,200।
ਕੀ ਨਾਮ ਤੁਹਾਡਾ? ਬੂਟਾ ਸਿੰਘ।
23,000।
200 ਬੂਟਾ ਸਿੰਘ।
ਬੂਟਾ ਸਿੰਘ 23,200।
23,500।
23,500 ਪੰਥਪ੍ਰੀਤ ਸਿੰਘ।
23,600 ਜੀ।
23,600 ਹਰਦੀਪ ਸਿੰਘ।
ਹਾਂਜੀ।
23,500 ਜੀ ਹਰਦੀਪ ਸਿੰਘ।
ਉਹ ਪਰਾਂ ਪਿਆ ਲਿਖਿਆ 2 ਨੰਬਰ ਤੇ ਹਰਦੀਪ ਸਿੰਘ।
24 ਕਰੋ ਜੀ ਪੂਰਾ।
24 ਕਰੋ ਜੀ ਗੁਰਜਿੰਦਰ ਸਿੰਘ।
24,100 ਜੀ।
24,100 ਜੀ।
ਸਾਢੇ 24 ਕਰ ਦਿਓ ਦਲਾਵਰ ਸਿੰਘ।
24.5 ਦਲਾਵਰ ਸਿੰਘ ਜੀ।
ਬਾਬਰ ਸਿੰਘ ਸਾਢੇ
24,700 ਦਾ।
24 7।
ਕਿਹਦਾ 24,700?
24,700।
ਬੂਟਾ ਸਿੰਘ।
ਹਰਦੀਪ ਸਿੰਘ ਕਿੱਥੋਂ ਆਏ ਨਾ?
24,700।
ਗੁਰਮੁਖ ਸਿੰਘ ਜੀ।
25 ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ 25,000 ਜੀ।
25,200।
ਬੂਟਾ ਸਿੰਘ 25,200।
25,200 ਬੂਟਾ ਸਿੰਘ ਜੀ।
ਸਾਈਨ ਕਰਾ ਲਈ ਉਹਦੇ।
25.5 ਜੀ।
ਗੁਲਾਬ ਸਿੰਘ ਜੀ 25,500।
25,600।
ਬੂਟਾ ਸਿੰਘ 25,600। 26,000 ਪੰਥਪ੍ਰੀਤ ਸਿੰਘ ਜੀ।
26,000 Panthpreet Singh, happy seeder number 3।
2600।
26,100 Buta Singh ji.
26,100 Buta Singh.
ਸਾਢੇ 26 ਕਰ ਦਿਓ ਜੀ।
ਦਲਾਵਰ ਸਿੰਘ 26,500।
ਹਾਂਜੀ।
600।
26,600 ਜੀ।
26,600 ਬੂਟਾ ਸਿੰਘ ਜੀ।
27,000।
ਪੰਥਪ੍ਰੀਤ ਸਿੰਘ ਜੀ।
ਪੰਥਪ੍ਰੀਤ ਸਿੰਘ ਜੀ।
2700।
27,100।
100 ਬੂਟਾ ਸਿੰਘ ਜੀ।
27,100।
27,100।
27,100 ਬੂਟਾ ਸਿੰਘ। 27,300 ਪੰਥਪ੍ਰੀਤ ਸਿੰਘ।
27.5 ਬੂਟੇ ਦਾ ਜੀ।
27,500। ਬੱਗਿਆ ਚੁੱਪ ਹੀ ਕਰ ਗਿਆ ਵੇ।
ਨਹੀਂ, ਪਿੰਡ 'ਚ ਚੀਜ਼ ਲੈਂਦੇ ਫਿਰ ਤਾਂ ਆਪਣਾ ਕੀ ਕੰਮ ਇਹਨਾਂ ਕੰਮ ਲੈਣਾ ਤਾਂ ਅਸੀਂ ਦੇਣਾ ਉਹ ਚੀਜ਼ ਦਾ ਕੀ
ਕੰਮ ਤਾਂ ਸਾਰੇ ਲੈਣਗੇ, ਬਿਨਾਂ ਕੰਮ ਤੋਂ ਕੋਈ ਨਹੀਂ ਆਉਂਦਾ।
ਅਸੀਂ ਤਾਂ ਕਿਹੜਾ ਨਾ ਨਾ, ਉਰੇ ਦੇਖਣ ਨਹੀਂ ਚੀਜ਼ ਜਿਹੜੀ
ਹਾਂਜੀ, ਬੂਟਾ ਸਿੰਘ 27,500।
ਪਿੰਡ ਦੀ ਤਾਂ
ਤਿੰਨ ਨੰਬਰ 27,500।
ਹੈਗਾ ਜੀ ਕੋਈ 27,500 ਤੋਂ ਉੱਤੇ?
27,700 ਪੰਥਪ੍ਰੀਤ ਸਿੰਘ ਜੀ।
27,700।
800।
27,800।
27,800। ਬੂਟਾ ਸਿੰਘ 27,800।
ਕਰ ਦੋ 28।
28,000 ਪੰਥਪ੍ਰੀਤ ਸਿੰਘ।
2800।
28,100 ਬੂਟਾ ਸਿੰਘ। 28,100। ਹਾਂਜੀ ਖਾਲਸਾ ਜੀ।
200।
28,200।
28,200।
28.5।
28.5 ਬੂਟਾ ਸਿੰਘ।
28,500।
700।
28,700 ਪੰਥਪ੍ਰੀਤ ਸਿੰਘ।
28,700।
29 ਜੀ।
29,000 ਜੀ ਬੂਟਾ ਸਿੰਘ।
29,000 ਬੂਟਾ ਸਿੰਘ।
29,300।
29,300 ਪੰਥਪ੍ਰੀਤ ਸਿੰਘ ਜੀ।
29.5।
29.5 ਜੀ।
29,500। 29,500।
2900, 29,500 ਤੇ ਵੱਧ ਗਈ।
ਨਹੀਂ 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 ਨਹੀਂ, 29,500। ਹਾਂਜੀ ਖਾਲਸਾ ਜੀ। 29,700।
ਪੂਰਾ ਹੀ ਕਰ ਦੋ।
ਕੀ ਪੂਰਾ ਕਰ ਦੂੰ?
ਠੀਕ ਕਰ ਦੋ।
30,000 ਬੂਟਾ ਸਿੰਘ ਜੀ।
ਬੂਟਾ ਸਿੰਘ 30,000।
ਬੋਲੋ ਜੀ, 30,000 ਬੂਟਾ ਸਿੰਘ, ਹੈਗਾ ਕੋਈ ਹੋਰ?
30,000 ਬੂਟਾ ਸਿੰਘ।
30 ਦੋ।
30,200।
30,200।
ਪੰਥਪ੍ਰੀਤ ਸਿੰਘ।
30.5 ਕਰੋ ਜੀ।
30,500 ਕਰੋ ਜੀ।
30,500 ਬੂਟਾ ਸਿੰਘ ਜੀ। ਦੇ ਦਈਏ ਜੀ?
ਚਲੋ ਬੋਲੀ ਫਿਰ, ਬੋਲੋ ਇੱਕ ਦੋ ਸੌ।
ਬੋਲ ਫਿਰ।
ਹਾਂਜੀ, ਬੂਟਾ ਸਿੰਘ 30,500 ਇੱਕ, ਬੂਟਾ ਸਿੰਘ 30,500 ਦੋ, ਬੂਟਾ ਸਿੰਘ 30,500 ਤਿੰਨ। ਕਰੋ ਜੀ।
ਕਰੋ ਜੀ ਸਾਈਨ।
ਬਸ ਇੱਕ ਰਹਿ ਗਿਆ, ਉਹ ਵੀ ਇਕੱਠੀ।
ਲਓ ਜੀ, ਬੋਲੀ ਕਰਤੀ ਆਪਾਂ ਕੰਪਲੀਟ ਤੇ ਆਹ ਕੰਪਿਊਟਰ ਕਰਾਹਾ ਵਿਕਿਆ ਹੈਗਾ 76,700 ਰੁਪਏ ਦਾ, 76,700 ਦਾ। ਤੇ ਹੈਪੀ ਸੀਡਰ ਨੰਬਰ ਇਹ ਵਿਕਿਆ 24,200 ਦਾ। ਆ ਹੈਪੀ ਸੀਡਰ ਨੰਬਰ 2 ਇਹ ਵਿਕਿਆ 25,100 ਦਾ। ਆ ਹੈਪੀ ਸੀਡਰ ਨੰਬਰ 3 ਇਹ ਵਿਕਿਆ ਜੀ 30,500 ਦਾ। ਤੇ ਜਿਹੜੀ ਤੁਹਾਨੂੰ ਆਪਾਂ ਗੱਲ ਸ਼ੁਰੂ 'ਚ ਦੱਸੀ ਸੀ ਵੀ ਆਪਾਂ ਕਮੇਟੀ ਨਾਲ ਰਾਏ ਕਰਾਂਗੇ ਵੀ ਅੱਗੇ ਵਾਸਤੇ ਕਿਹੜੇ ਸੰਦ ਖਰੀਦ ਕਰਨੇ ਆ, ਉਹ ਫਿਲਹਾਲ ਸਾਡੀ ਇਹ ਰਾਏ ਬਣੀ ਹੈ ਕਿ ਦੋ ਸੁਪਰ ਸੀਡਰ 8 ਫੁੱਟੇ ਤੇ ਇੱਕ ਜ਼ੀਰੋ ਡਰਿੱਲ ਦੀ ਡਿਮਾਂਡ ਇੱਕ ਰਾਫ ਡਿਮਾਂਡ ਬਣਾਈ ਹੈ, ਇਸ ਤੇ ਬਾਅਦ ਵੀ ਦੁਬਾਰਾ ਵਿਚਾਰ ਕੀਤੀ ਜਾਊਗੀ। ਹੋ ਸਕਦਾ ਇੱਕ ਦੋ ਸੰਦ ਹੋਰ, ਜਿਵੇਂ ਝੋਨਾ ਬੀਜਣ ਵਾਲੀ ਮਸ਼ੀਨ, ਝੋਨਾ ਲਾਉਣ ਵਾਲੀ ਮਸ਼ੀਨ ਦੀ ਡਿਮਾਂਡ ਹੈ, ਤਾਂ ਉਸੇ ਹਿਸਾਬ ਨਾਲ ਜਿਹੜੇ ਇਸ ਏਰੀਏ ਦੇ ਲੋਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜੇ ਆ ਸੰਦ ਨਵੇਂ ਖਰੀਦ ਕੀਤੇ ਜਾਣਗੇ। ਜਿਹੜੀ ਜਮਾ ਕਨਫਰਮ ਡਿਮਾਂਡ ਹੈ, ਉਹ ਦੋ ਸੁਪਰ ਸੀਡਰਾਂ ਦੀ ਡਿਮਾਂਡ ਹੈ, ਇਹ ਸੁਸਾਇਟੀ ਵੱਲੋਂ ਆਈ ਹੈ। ਇਹ ਸੰਦ ਇਹ ਲੈ ਲੈਣਗੇ ਇਸ ਸੀਜ਼ਨ ਦੇ ਵਿੱਚ। ਜਿੰਨੇ ਕੁ ਪੈਸਿਆਂ ਦੇ ਸੰਦ ਵਿਕੇ ਨੇ, ਓਨੇ ਕੁ ਪੈਸਿਆਂ ਦੇ ਨਵੇਂ ਸੰਦ ਆ ਜਾਣਗੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ, ਕਮੈਂਟ ਕਰਕੇ ਦੱਸੋ। ਤੇ ਇਹੋ ਜਿਹੀਆਂ ਸੰਦਾਂ ਦੀ ਕੋਈ ਸੇਲ ਦੀ ਸੂਚਨਾ ਵਾਸਤੇ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।